ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਾਂ ਪਹੁੰਚ ਚੁੱਕੇ ਆ ਪਿੰਡ ਬੁਰਜ ਹਰੀਕੇ, ਜ਼ਿਲ੍ਹਾ ਫਰੀਦਕੋਟ ਪੈਂਦਾ ਜੀ, ਤਹਿਸੀਲ ਜੈਤੋ। ਵੀਰਾਂ ਦੂਜੀ ਵੀਡੀਓ ਬਣਾਉਣ ਲੱਗੇ ਆ ਤੇ ਘੱਟੋ ਘੱਟ ਵੀ 7-8 ਦੇ ਲਗਭਗ ਗਾਵਾਂ ਮੱਝਾਂ ਸੇਲ ਹੈ ਜੀ। ਤੇ ਆਓ ਹੁਣ ਵੀਰਾਂ ਨਾਲ ਆਪਾਂ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸੁਣਾਓ ਜੀ, ਕਿਵੇਂ ਚੱਲਦਾ ਕੰਮ?
ਵਧੀਆ ਜੀ ਬਾਈ, ਵਧੀਆ ਚੱਲ ਰਿਹਾ।
ਠੀਕ ਠਾਕ? ਪਰ ਮੁਬਾਰਕਾਂ ਨਵੇਂ ਸਾਲੇ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ।
ਚਲੋ, ਵੇਖਿਆ ਮਾਲ ਵਿੱਚ?
ਹਾਂਜੀ, ਵਾਧੂ ਹੈ ਕਿਤੇ ਮਾਲ ਤਾਂ ਲੋਕਲ ਵੀ ਆਪਣੇ ਚਲਾਇਆ ਜਾਂਦਾ, ਵੀਡੀਓ ਤੇ ਵੀ ਬਹੁਤ ਫੋਨ ਆਉਂਦੇ ਸਾਡੇ।
ਹਾਂ ਹਾਂਜੀ ਹਾਂ, ਬਿਲਕੁਲ। ਚਲੋ ਚਲੋ ਚਲੋ, ਠੀਕ ਆ। ਤੇ ਕਿੰਨੇ ਵੀਰ ਜੀ ਅੱਜ ਫਿਰ? ਅੱਜ
ਅੱਜ ਆਪਣੇ ਕੋਲ ਦੋ ਮੱਝਾਂ ਜੀ, ਪੰਜ ਗਾਵਾਂ।
ਦੋ ਮਈਆਂ ਤੇ ਪੰਜ ਗਾਵਾਂ ਹੈ ਜੀ।
ਹਾਂਜੀ, ਜਿਨ੍ਹਾਂ ਚੋਂ ਦੋ ਗਾਵਾਂ ਸੂਈਆਂ, ਤਿੰਨ ਗੱਭਣਾਂ, ਇੱਕ ਮੱਝ ਸੂਈ, ਇੱਕ ਮੱਝ ਝੋਟੀ ਗੱਭਣਾ।
ਹਾਂਜੀ, ਕਰੀ ਸ਼ੁਰੂ ਫਿਰ।
ਹਾਂਜੀ, ਇਧਰੋਂ ਮੱਝਾਂ ਵਾਲੀ ਸਾਈਡ।
ਕਿੱਧਰ ਲੱਗੀ? ਇੱਧਰ ਹੀ ਆ ਜਾਓ, ਝੋਟੀ ਆ ਜਾਓ, ਆ ਜਾਓ, ਆ ਜਾਓ।
ਇਹ ਪਹਿਲਣ ਆਈ, ਦੋ ਦੰਦ ਆ।
ਗੱਬਣ?
ਹਾਂਜੀ, ਗੱਭਣਾ, 8 ਤੋਂ 10 ਦਿਨ ਬਾਕੀ ਹੈਗੇ ਇਹਦੇ।
ਅੱਛਾ, ਦੋ ਦੰਦ ਦਾ, ਦੋ ਦੰਦ ਹੈ ਜੀ।
8 ਤੋਂ 10 ਦਿਨ ਬਾਕੀ ਪਏ ਜੀ।
ਠੀਕ ਆ, ਚਲੋ ਕੋਈ ਨਹੀਂ, ਦਾ ਇੰਨੇ ਚਲੋ ਲੈ ਜਾਓ।
ਪਰ ਬਹਿ ਦੇ। ਕੋਈ ਗੱਲ ਨਹੀਂ, 5-4 ਦਿਨ ਉਹ ਵੱਧ ਵੀ ਆ ਸਕਦੇ, ਦੱਸਣ ਮੁਤਾਬਕ ਆ ਜੀ।
ਹਾਂ, ਲੈ ਵੀ ਸਕਦੀ ਹੈ, ਕੋਈ ਗੱਲ ਨਹੀਂ। ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਦੋ ਦੰਦ ਝੋਟੀਆਂ ਜੀ।
ਹਾਂਜੀ, ਦੋ ਦੰਦ ਆ, ਦੂਜੀ ਵਾਰ ਪੱਟ ਕੇ ਦਿਖਾਵਾਂਗੇ
ਆ ਜਾਓ। ਲਓ ਜੀ, ਦੇਖੋ। ਹਾਂਜੀ ਹਾਂ, ਕੋਈ ਤੋਰੋ। ਲਓ ਜੀ, ਦੋ ਦੰਦ ਝੋਟੀ ਆ ਤੇ ਸੋਹਣੀ ਝੋਟੀ ਆ। ਆ ਦੇਖੋ ਕਰਾਂ ਦੀ, ਘੁਮਾ ਲਓ, ਘੁਮਾ ਲਓ ਇੱਥੇ। ਆ ਜਾਓ, ਆ ਜਾਓ, ਘੁਮਾਓ ਮਾੜਾ, ਮੂੰਹ ਮਾ ਦਿਖਾਓ। ਇੱਕ ਇੱਕ ਮਿੰਟ, ਦਿਖਾ ਦਿਓ ਦੰਦ, ਕੋਈ ਨਹੀਂ, ਦਿਖਾ ਦਿਓ। ਜਿਹੜਾ ਦੋ ਦੰਦ ਠੀਕ ਆ। ਹਾਂਜੀ,
ਦੋ ਹੀ ਆ
ਦੋ ਹੀ ਆ, ਠੀਕ ਆ, ਚੱਲਣ ਦੋ।
ਜਿਹੜਾ ਆਪਾਂ ਕਹਿੰਦੇ ਕਹੂੰਗਾ ਉਹੀ ਜਿਹੜਾ ਕਹਾਂਗੇ ਜੀ।
ਨਹੀਂ ਠੀਕ ਆ, ਚਾਹੀਦਾ ਵੀਰ ਜੀ ਐਂ ਹੀ ਆ। ਬਿਲਕੁਲ ਬਿਲਕੁਲ, ਚਾਹੀਦਾ ਵੀ ਐਂ ਹੀ ਆ ਹਨਾ।
ਹਾਂਜੀ,
ਠੀਕ ਆ।
ਬਾਕੀ ਸਾਰੀ ਗਾਰੰਟੀ ਹੋਊਗੀ ਆਪਣੀ, ਥਣਾ ਥੁਣਾ ਦੀ ਓਕੇ ਜਮਾ ਰੱਖੋ।
ਹਾਂਜੀ, ਬਸ ਛੋਟ ਹੀ ਕਰਨੀ 500 ਆਪਾਂ।
ਮੁੱਲ ਤਾਂ 80,000 ਰਹੀ, ਦੇਣ ਲੈਣ 75,000 ਦੀ ਯੈਸ ਨੂੰ ਆ,
ਹਾਂਜੀ, ਕਿੰਨੀ ਛੋਟ?
1000 ਕਰ ਦਾਂਗੇ। ਚਲੋ ਜੀ, ਤੁਹਾਡੇ 74 ਦੀ ਦੇ ਦਾਂਗੇ।
74,000 ਦੀ। 74 ਦੇ ਦੋਗੇ?
ਤੁਹਾਨੂੰ ਵੀ ਪਤਾ ਮੱਝਾਂ ਦੇ ਕੀ ਕੀ ਰੇਟ ਮੰਗਦੇ ਆ।
ਚਲੋ ਜਾਨ ਨਹੀਂ, ਚਲੋ ਠੀਕ ਆ,
ਪਹਿਲੇ ਝੋਟੀ ਦੋ ਦੰਦ ਦਾ ਮੂੰਹ,
90 95 ਹੀ ਮੁੱਲ ਦਾ।
ਠੀਕ ਹੈ, ਕੋਈ ਗੱਲ ਨਹੀਂ, ਕੋਈ ਨਹੀਂ।
ਉਹਦੇ ਵਾਲਾ ਉਹਦੇ ਨਾ ਹੋਊਗਾ, ਇਹ ਅੱਜ ਦਾ ਮੁੱਲ ਹੈ ਕੱਚੀ ਦਾ।
ਚਲੋ ਹਾਂ ਹਾਂ, ਬਿਲਕੁਲ ਬਿਲਕੁਲ। ਤੇ ਆਹ ਜੀ,
ਇਹ ਸੂਈ ਹੈ ਜੀ, ਇਹਨੂੰ ਹੋ ਗਏ ਹੋਣੇ 3 ਤੋਂ 4 ਦਿਨ ਹੀ ਹੋਏ ਸੂਈ ਨੂੰ।
ਇਹਨੂੰ ਕਿੰਨਾ ਟਾਈਮ ਹੋ ਗਿਆ? 3 ਤੋਂ 4 ਦਿਨ ਹੀ ਹੋ ਗਏ ਸੂਈ ਨੂੰ।
4 ਦਿਨ, ਹਾਂਜੀ। ਬੱਚਾ ਮੂਹਰੇ ਕੱਟਾ ਹੈਗਾ, ਪੂਰਾ ਓਕੇ ਰਿਪੋਰਟ ਹੈ ਜੀ।
ਐ ਚਵਾ ਚੂ ਵਧੀਆ। ਲਓ ਵੇਖੋ, ਇਹ ਵੀ ਖੋਲੋ, ਤੋਰੋ ਵੀ ਜੀ। ਕੱਟਾ ਜੀ,
ਹਾਂਜੀ, ਕੱਟਾ ਜੀ।
ਦੁੱਧ ਬਿਲਕੁਲ ਜਿਹੜਾ ਤੋਲ ਕੇ ਦੇਣ ਵਾਲਾ ਕਿੰਨਾ
ਬੋਲਾ ਜੀ ਹਜੇ ਮੰਨ ਕੇ ਚਲੋ 8 ਲੀਟਰ ਬੋਲਾ ਹੈ।
ਬਣਦਾ ਮੁੱਲ?
ਹਾਂਜੀ, ਮੂੰਹ।
ਚਮਚਾ ਖਾਣਾ ਬਣਦਾ ਨਾ।
ਹਾਂਜੀ ਹਾਂਜੀ, ਦੁੱਧ 10 11 ਕਿਲੋ ਦੁੱਧ ਪਾ ਦੂਗੀ ਆਰਾਮ ਨਾਲ।
ਆ ਜਾਓ, ਠੀਕ ਆ। ਲਓ ਜੀ, ਇਹ ਵੀ ਦੇਖੋ ਕਰਾਂ ਦੀ ਚੁਆਈ ਜੋ ਐ ਵਧੀਆ।
ਓਕੇ ਰਿਪੋਰਟ ਆਈ, ਥਾਂ ਥੂਣ ਪੂਰੇ ਮੁੱਠੀ ਵਾਲੇ ਹੱਥੀ ਚਵਾਈ ਵਾਲੇ ਥਾਂ ਹੈਗਾ ਪੂਰੇ ਗਿਆ।
ਬਿਲਕੁਲ ਬਿਲਕੁਲ ਬਿਲਕੁਲ। ਆ ਜਾਓ ਵੀਰ ਜੀ, ਆ ਜਾਓ।
ਤੇ ਮੇਨ ਚ ਦੇਖੋ ਪਹਿਲਾਂ ਇਹ ਝੋਟੀਆਂ ਕਿੰਨੀਆਂ ਚੰਗੀਆਂ।
ਹਾਂ ਹਾਂ,
ਦੂਜਾ ਸੂਆ
ਠੀਕ, ਲੈ ਚਲੋ।
ਹਾਂਜੀ।
ਇਹਦਾ ਹੀ ਮੁੱਲ 80,000, 75,000 ਚ ਛੂੜ ਹੀ ਹੋਊਗੀ।
ਇਹ ਵੀ 75,000 ਤੋਂ।
ਹਾਂਜੀ, ਠੀਕ ਹੋਈ।
ਚਲੋ ਇਹ ਵੀ 74 ਜਾਣ ਦਿਓ, ਜਾਣ ਦਿਓ, ਕੋਈ ਨਹੀਂ। ਚਲੋ ਤੇ ਆਹ ਹੈਗੀ ਗੱਭਣ।
ਹਾਂਜੀ, ਇਹ ਵੈੜ ਗੱਭਣ ਹੈਗੀ, ਇਹ ਵੀ ਦੋ ਦੰਦ ਆ ਜੀ।
ਸੂਆ ਜੀ? ਦੋ ਦੰਦ।
ਹਾਂਜੀ ਜੀ, 10 ਦਿਨ ਇਹਦੇ ਹਜੇ ਬਾਕੀ ਪਏ ਆ, 20 ਜਨਵਰੀ ਨੂੰ ਦਿਨ ਪੂਰੇ ਹੈਗੇ।
ਪਹਿਲਾ ਸੂਆ, ਦੋ ਦੰਦ, ਹਨਾ? ਅੱਛਾ, ਠੀਕ ਆ।
ਹਾਂ, ਤੇ ਚਾਲ ਤੋਰਾ ਦੇਖੋ ਇਹ ਬੱਚੀ ਦਾ ਕਿੰਨਾ ਚੰਗਾ,
ਖੋਲੋ। ਲਓ ਜੀ, ਦੋ ਦੰਦ ਵੈੜ ਆ ਜੀ ਤੇ ਪੂਰੀ ਰਾਜੀ ਬਾਜੀ ਵੇਖਾਂ।
ਰਾਜੀ ਬਾਜੀ ਪੂਰੀ ਐ ਪੂਰਾ ਹੱਥ ਇਧਰ ਆ ਜਾਂਦਾ ਜੀ।
ਬਿਲਕੁਲ ਚੰਗੀ ਨਸਲ ਕੁਆਲਿਟੀ ਵੀਰੇ, ਹਨਾ? ਤੋ
ਦੰਦ ਵੀ ਪੱਟ ਕੇ ਦਿਖਾਉਂਗੇ, ਪੂਰੇ ਦੋ ਦੰਦ ਹੀ ਆ ਜੀ।
ਠੀਕ ਆ।
ਤੁਰਦੀ ਦੇਖੋ ਕਿੰਨੀ ਸੁਨੱਖੀ ਲੱਗਦੀ ਹੈ ਜੀ।
ਨਹੀਂ ਨਹੀਂ, ਠੀਕ ਆ।
ਥਣ ਥੁਣ ਦੇਖੋ ਕਿੰਨਾ ਗੈਪ ਤੇ, ਹਜੇ ਤਾਂ ਲੇਵਾ ਹੀ ਕੱਲ ਦੀ ਭਰਨ ਲੱਗੀ ਆ ਬੱਚੀ।
ਹਾਂ ਬਿਲਕੁਲ ਜੀ, ਬਿਲਕੁਲ, ਹਜੇ ਤਾਂ ਤਿਆਰ ਹੋਣ ਲੈ ਜੂ।
20 ਜਨਵਰੀ ਨੂੰ ਦਿਨ ਪੂਰੇ ਇਹਦੇ ਬੱਚੀ ਦੇ,
ਹਾਂਜੀ, ਅੱਛਾ, 20 ਜਨਵਰੀ ਨੂੰ।
20 ਜਨਵਰੀ ਨੂੰ ਪੂਰਾ ਰਿਕਾਰਡ ਪਿਆ ਸੀ ਬੰਦੇ ਕੋਲ ਜਿੱਥੋਂ ਬੱਚੀ ਲਈ ਆ, ਫਾਰਮ ਚੋਂ ਆਈ ਸੀਗੀ।
ਠੀਕ ਆ। ਹਾਂ ਹਾਂ, ਆ ਜਾਓ, ਆ ਜਾਓ।
ਠੰਡੀ ਠੰਡੀ ਆ, ਜਿਵੇਂ ਮਰਜ਼ੀ ਬਹਿ ਜਾ ਬੰਦਾ।
ਬਿਲਕੁਲ ਬਿਲਕੁਲ ਜੀ, ਹੈ ਵੀ ਗੋਲ ਮੋਲਾ ਪੂਰੇ ਕਿ ਨਹੀਂ?
ਹਾਂ, ਗੋਲ ਮੋਲ ਪੂਰੀ ਜੀ। ਇਹ ਜਿਹਾ ਸੁਨੱਖਾ ਜਾਨਵਰ ਕਿਤੇ ਹੀ ਮਿਲਦਾ ਜੀ, ਮਿਲਦਾ ਨਹੀਂ, ਨਹੀਂ ਤਾਂ ਪਿੰਡਾਂ ਚੋਂ ਆਮ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਤੋਰਾ ਬੜਾ ਸੋਹਣਾ ਸੰਨੇ ਬੱਚੀ ਦਾ ਜੀ।
ਹਾਂਜੀ ਵੀਰ ਜੀ ਫਿਰ।
ਮੁੱਲ ਜੀ ਇਹਦਾ ਆਫਰ ਹੀ ਆਈ ਅੱਜ 85,000 ਚ ਬਸ 100 ਕਿਲੋਮੀਟਰ ਵੜਦੀ ਪੰਜਾਬ ਤੱਕ ਜਿੱਥੋਂ ਜਾਊਗੀ, ਕਿਰਾਇਆ ਸਾਡਾ ਜੀ 85,000 ਚ।
ਹਾਂਜੀ ਹਾਂਜੀ, ਪੰਜਾਬ ਜਿੱਥੇ ਮਰਜ਼ੀ ਜਾਵੇ। ਸੋ ਹਾਂਜੀ, ਛੋੜ ਹੀ ਕਰਨੀ ਹੈ।
ਹਾਂਜੀ, ਛੂੜ ਹੀ ਹੋਊਗੀ ਬਸ 85 ਚ, ਛੂੜ ਹੀ ਹੋਊਗੀ। ਮੁੱਲ ਕਰਨ ਨੂੰ ਮੈਂ ਲੱਖ ਵੀ ਕਰ ਲੈਂਦਾ, 95 ਕਰ ਲੈਂਦਾ, ਪਰ ਆਪਾਂ ਮੁੱਲਾਂ ਚ ਵੜਨਾ ਨਹੀਂ ਕਿਉਂਕਿ ਗਾਹਕ ਨੂੰ ਮੁੜ ਕੇ ਔਖਾ ਹੋ ਜਾਂਦਾ ਗਾ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ।
ਹਾਂ, ਆਪਾਂ ਵੀ ਮੰਨ ਕੇ ਚਲੋ ਛੋੜ ਹੀ ਹੋਊਗੀ 85 ਚ।
ਚਲੋ ਠੀਕ ਠੀਕ ਹੈ, ਠੀਕ ਆ।
ਤੇ ਦੰਦ ਪੱਟ ਕੇ ਦਿਖਾਉਂਦਾ
ਆ ਜਾਓ, ਆ ਜਾਓ, ਆ ਜਾਓ।
ਇਹ ਬੱਚੇ ਹੀ 2.5 ਸਾਲਾਂ ਦਾ, ਤੁਹਾਨੂੰ ਵੀ ਪਤਾ ਨਾ ਕੋਈ ਬੱਚੀ ਤਿਆਰ ਹੁੰਦੀ ਹੈ।
ਹਾਂ ਨਹੀਂ, ਠੀਕ ਨਹੀਂ, ਠੀਕ ਹੈ, ਠੀਕ ਹੈ। ਜਵਾਨੀ ਹੈ ਜੀ ਪੂਰੀ।
ਹਾਂਜੀ, ਇਹਦਾ ਗਾਂ ਨੂੰ ਵੀ ਇਹੋ ਜਿਹੀਆਂ ਕਰਮ ਵਾਲੀਆਂ ਬੜਾ, ਮੰਨ ਕੇ ਚਲੋ ਇਸ ਟਾਈਮ ਤਾਂ ਦੁੱਧ ਹੀ ਇਹ ਪਿਆਊਗੀ ਤੇ ਗਾਂ ਨੂੰ ਇਹਨੇ ਚੀਜ਼ ਬਣਨਾ ਜੀ।
ਬਿਲਕੁਲ ਜੀ, ਮੈਂ ਜੀ ਬਿਲਕੁਲ ਜੀ। ਤੇ ਆਹ ਵੀਰੇ?
ਇਹ ਦੂਜਾ ਸੂਆ ਵੈੜ ਆ, ਇਹ ਵੀ ਗੱਭਣ ਆ ਜੀ।
ਇਹ ਵੀ ਗੱਭਣ? ਠੀਕ ਆ।
ਇਹਦੇ ਵੀ 10 ਦਿਨ ਬਾਕੀ। ਢਿੱਲਾਂ ਦੇਖੋ ਜੀ ਇਹਦੀਆਂ ਕਿੰਨੀਆਂ ਪਈਆਂ ਨਾ।
ਇਹ ਦੁੱਧ ਕਿੰਨਾ ਕਰੂ ਬਾਈ ਜੀ ਫਿਰ ਇਹ?
ਦੁੱਧ ਇਹਨੂੰ ਮੰਨ ਕੇ ਚਲੋ ਚਾਹੀਦਾ ਹੀ 20 ਪਲੱਸ।
20 ਪਲੱਸ ਵਾਲੇ। ਲਿਆਓ ਜੀ, ਲਿਆਓ, ਲਓ ਜੀ।
ਹਾਂ, 21 22 ਕਿਲੋ ਦੁੱਧ ਚਾਹੀਦਾ ਆਰਾਮ ਨਾਲ।
ਇਹ ਵੀ ਦੇਖੋ 20 ਪਲੱਸ ਵਾਲੀ ਵੈੜ ਆ ਤੇ ਸੋਹਣੀ ਵੈੜ ਆ।
ਇਹਦਾ ਵੇਲ ਦੇਖੋ ਜੀ ਕਿੰਨੀ ਲੰਮੀ, ਫੇਸ ਕੁਆਲਿਟੀ ਬਹੁਤ ਸੋਹਣੀ ਹੈ ਬੱਚੀ ਦੀ।
ਹਾਂ ਹਾਂ, ਪੂਰੀ ਚੰਗੀ ਵੈੜ ਆ ਜੀ।
ਪੂਰਾ ਪੂਰਾ ਕਰਮ ਵਾਲੀ ਦਾ ਪੂਰਾ ਐਨ ਤੁਰਦੀ ਮੱਲਾ ਵਾਲਾ।
ਘੱਟੋ ਘੱਟ 10 ਦਿਨ ਲੈ ਜਾਓ ਹਨਾ ਜੀ ਇਹ ਵੀ। ਹੈਂ ਬਾਈ ਜੀ, 10 ਦਿਨ ਲਊ ਘੱਟੋ ਘੱਟ।
10 ਦਿਨ ਪੂਰੇ ਲਊਗੀ।
ਚਲੋ ਠੀਕ ਆ, ਠੀਕ।
ਰੇਟ ਵੀ ਬਿਲਕੁਲ ਆਪਣੇ ਜਾਇਜ਼ ਹੀ ਹੋਣਗੇ, ਨਹੀਂ ਤਾਂ ਤੁਹਾਨੂੰ ਪਤਾ ਲੋਕੀ 1-10 ਲੱਖ ਰੁਪਏ ਤੋਂ ਘੱਟ ਰੇਟ ਨਹੀਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ।
ਪੂਰਾ ਪੂਰਾ ਬੜਾ ਕਮਾਲ ਦਾ ਬੱਚੀ ਦਾ ਜੀ।
ਬਸ ਠੀਕ ਆ।
ਵੇਲ ਬਹੁਤ ਲੰਮੀ ਆ ਸਗੋਂ ਦੀ ਵਜਨ ਵੁਜਨ ਤਾਂ ਤੁਹਾਡੇ ਸਾਹਮਣੇ ਸਾਰਾ ਕੁਝ।
ਹਾਂ ਹਾਂ, ਨਹੀਂ ਤੇ ਵੀਰੇ ਇਹਦੀ ਫਿਰ ਕੀਮਤ?
ਕੀਮਤ ਇਹ ਤੇ 90,000 ਚ ਮਾਣ ਤਾਨ ਹੋ ਜਾਊਗਾ।
ਇਹ ਕਿੰਨੇ ਦੀ?
ਬਸ 90 ਚ ਮਾਣ ਤਾਨ 1000 ਛੱਡ ਦਾਂਗੇ।
ਬਸ ਹੋਰ ਕਰਦੇ ਯਾਰ, ਕੋਈ ਨਹੀਂ।
ਹਾਂਜੀ, ਹੋਰ ਚਲੋ ਹੋਰ 1000 ਛੱਡ ਦਾਂਗੇ।
ਚਲੋ ਠੀਕ ਆ, ਕਰ ਪਹੁੰਚ ਕਰਨੀ ਆ ਹਨਾ, ਸਾਰੇ ਜਿਹੜੇ ਮਰਜ਼ੀ ਲੈ ਲੈ, ਭਲਾ ਮੱਝ ਲੈ ਭਲਾ ਗਾਂ।
90,000 ਚ ਪਹੁੰਚ ਆਪਾਂ ਕਰ ਦਾਂਗੇ, ਕਿਲੋਮੀਟਰ ਹੀ ਛੋੜਾ ਜੀ, 100 ਕਿਲੋਮੀਟਰ ਵੜਦਾ ਨਹੀਂ। ਮੱਝਾਂ ਦਾ ਤਾਂ
ਨਹੀਂ ਜਾਣ ਤਾਂ ਹੁਣ ਪਹੁੰਚ ਤਾਂ ਨਾ ਹੀ ਲੈ ਲੈ, ਪਹੁੰਚ ਤਾਂ ਕਿ ਨਹੀਂ ਹੁਣ ਅੱਜ ਕੋਈ ਨਹੀਂ। ਚਲੋ ਚੱਲ ਕੋਈ ਨਹੀਂ, ਕੋਈ ਨਹੀਂ।
ਤੁਹਾਨੂੰ ਵੀ ਪਤਾ ਫਿਰ।
ਤੇ ਆ ਇਹ ਵੀ ਗੱਭਣੀ ਆ?
ਇਹ ਵੀ ਗੱਭਣ ਹੈ ਜੀ।
ਅੱਛਾ, ਜਰਸੀ ਆ ਗਈ।
ਹਾਂ, ਜਰਸੀ। ਇਹਦੇ ਵੀ ਮੰਨ ਕੇ ਚਲੋ ਚਲੋ 10 ਦਿਨ ਪਏ ਆ ਵੱਛੀ ਦੇ।
ਹਾਂ ਹਾਂ।
ਢਿੱਲਾ ਦੇਖੋ ਕਿੰਨਾ ਆਪਣੀ।
ਇਹ ਦੁੱਧ ਫਿਰ ਬਾਈ ਜੀ ਕਿੰਨਾ ਕਰੂਗੀ?
ਇਹ ਦੁੱਧ ਬਾਈ ਹੋਰਾਂ ਨੇ ਰਿਕਾਰਡ ਸਾਰਾ ਦਿੱਤਾ ਵਾ।
ਹਾਂਜੀ।
ਮੰਨ ਕੇ ਚਲੋ 18 ਲੀਟਰ ਹੀ ਪਾਇਆ ਵਾ ਪਹਿਲੇ ਸੂਏ, ਦੂਜੇ ਸੂਏ ਸੂੰਦੀ ਆ, 8 ਤੋਂ 10 ਦਿਨ ਇਹਦੇ ਬਾਕੀ ਪਏ ਆ ਜੀ।
18 ਕਿਲੋ। ਠੀਕ ਆ, 8 ਤੋਂ 10 ਦਿਨ ਬਾਕੀ ਪਏ ਜੀ।
ਤੋਰਾ ਤੂਰਾ ਇਹਦਾ ਵੀ ਬਹੁਤ ਸੁਨੱਖਾ।
ਤੇ ਜਰਸੀ ਵੇਖੋ, ਥਣ ਬੜਾ ਲੱਗਾ, ਬੜਾ ਸੁੰਬਾ ਥਣ ਹੀ ਆ। ਆਜੋ।
ਲੇਵੇ ਦੀ ਫਿਟਨੈਸ ਦੇਖੋ ਜੀ ਇੱਧਰ ਦੀ ਆ ਕੇ, ਅੱਗੇ ਤੋਂ ਸਟਾਰਟ ਹੋ ਕੇ ਸਾਰਿਆਂ ਨੇ ਪਿੱਛੇ ਤੱਕ ਲੇਵਾ ਹਜੇ 10 ਦਿਨਾਂ 'ਚ ਭਰਨਾ ਹੈਗਾ ਪੂਰਾ।
ਹਾਂ ਹਾਂ ਤੇ ਹਾਂ, ਬਿਲਕੁਲ ਬਿਲਕੁਲ। ਮਾੜਾ ਮੂੰਹ ਮਾ ਦਿਖਾਓ ਵੀਰ ਜੀ, ਆ ਦਿਖਾਓ।
ਥੋੜੀ ਕ੍ਰਾਸ 'ਚ ਪੈਂਦੀ ਆ, ਆਪਾਂ ਪਿਓਰ ਨਹੀਂ ਕਹਿੰਦੇ, ਜਿਹੜੀ ਚੀਜ਼ ਹੈਗੀ ਆ ਸਾਹਮਣੇ ਹਨਾ।
ਹਾਂ ਹਾਂ, ਨਹੀਂ ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ। ਹਾਂ, ਕ੍ਰੋਸ ਟਾਈਪ। ਚਲੋ ਲੈ ਚਲੋ ਜੀ, ਨਾਲੇ ਫੈਟ ਵਧੀਆ ਹੋਊਗਾ ਨਾ।
ਆ ਫੈਂਟ ਇਹ ਮੱਝ ਲੈਣ ਦੀ ਲੋੜ ਨਹੀਂ ਪੈਣੀ।
ਹੂੰ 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 ਬਿਲਕੁਲ ਜੀ।
ਤੇ ਚਵਾਈ ਚੁਵੀ ਇੱਕ ਨੰਬਰ, ਆਪਣੇ ਕੋਲੇ ਰਾਤ ਹੀ ਆਈ ਹੈ ਇਹ ਬੱਚੀ।
ਅੱਛਾ ਠੀਕ ਆ, ਮੋੜ ਲਓ, ਮੋੜ ਲਓ, ਮੋੜ ਲਓ, ਇੱਥੇ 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 ਮੋੜ ਇੱਥੇ।
ਹਾਂਜੀ, ਇੱਥੇ ਮੋੜ ਲਓ, ਮੋੜ ਦੋ ਮੋੜ ਦੋ। ਢਿੱਲਾ ਬਹੁਤ ਪੈਂਦਾ, ਸੀਲ ਠੰਡੀ ਦੇਖੋ ਜੀ। ਕਈ ਅਗਲਾ ਕਹਿੰਦਾ ਯਾਰ ਲਾਲ ਗਾਂਗਾ ਗਰਮ ਹੁੰਦੀਆਂ, ਭਲਾਂ ਦੀ ਵਿਹੜੇ 'ਚ ਬਜੇ ਬੰਦਾ।
ਨਹੀਂ, ਹਾਂ, ਨਹੀਂ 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 ਨਹੀਂ, ਨਾ ਨਾ, ਦੇਖੀ ਜਾਂਦੇ ਵੀਰੇ, ਦੇਖੀ ਜਾਂਦੇ ਬਿਲਕੁਲ। ਤੇ ਵੀਰ ਜੀ ਫਿਰ ਇਹਦੀ ਕੀਮਤ
ਇਹਦੀ ਕੀਮਤ ਨਾ ਫੋਨ ਤੇ ਹੋਊਗੀ, ਇਹਦੀ ਕਿਸੇ ਨਾਲ ਗੱਲ ਚੱਲੀ ਜਾਂਦੀ ਆਪਣੀ, ਇਹਦੀ ਫੋਨ ਤੇ ਹੋਊਗੀ ਗੱਲ।
ਸੌਦਾ ਹੋਈ ਜਾਂਦਾ? ਅੱਛਾ ਚਲੋ ਕੋਈ ਗੱਲ ਨਹੀਂ। ਤੇ ਆਹ ਇਹ ਵੀ ਕੱਪਣੀ ਆ?
ਆਹ ਸੂੰਗਾ ਆਈਆਂ ਦੋਨੇ ਜੋੜਾ।
ਅੱਛਾ, ਇਹ ਦੋਵੇਂ ਸੂਈਆਂ।
ਹਾਂਜੀ, ਜੋ ਸੂੰਗਾ ਵਾਂਗਾ। ਇਹ ਵੱਛੀ ਪਹਿਲੇ ਵੀ ਸੂਈ ਹੈਗੀ।
ਹਾਂਜੀ
ਇਹ ਚਾਰ ਦੰਦ ਮੰਨ ਕੇ ਚਲੋ ਦੂਨ ਦੇ ਚੌਕ ਦੇ ਚੱਕੀ ਹੁੰਦੀ, ਪੂਰੇ ਨਹੀਂ ਕੀਤੇ।
ਹਾਂਜੀ ਹਾਂਜੀ।
ਅਡਰ ਦੇਖੋ, ਸੀਲ ਠੰਡੀ ਇੰਨੀ ਆ, ਭਾਵੇਂ ਆਈਂ ਬਜੇ ਬੰਦਾ।
ਤੇ ਦੁੱਧ ਕਿੰਨਾ ਜੀ?
ਦੁੱਧ ਇਸ ਟਾਈਮ 12 ਲੀਟਰ ਤਿਆਰ ਆ, ਦਿਨ ਚੌਥਾ ਆਈ ਇਹਨੂੰ ਆਈ ਤਿਆਰ ਆ, ਆਪਣਾ ਚੋ ਕੇ ਲੈ ਜਾ ਬੰਦਾ ਤਸੱਲੀ ਕਰਕੇ।
12 ਕਿਲੋ ਇਸ ਤੋਂ ਤਿਆਰ ਆ ਨਾ। ਬੱਚਾ ਮਗਰ ਕੀ ਆ ਗਿਆ?
ਬੱਚਾ ਵੱਛਾ ਹੀ ਹੈ ਜੀ।
ਬੱਚਾ ਆ ਹੋਣਾ ਬੱਚਾ ਦਾ।
ਹਾਂ, ਇਹ ਬੱਚਾ ਸਾਡੇ ਕੋਲ ਗਾਂਗਾ ਹੋਰ ਵੀ ਪੰਜ ਚਾਰ ਸੂਈਆਂ ਜਿੰਨੀਆਂ ਨੇ ਵੱਛੀ ਦਿੱਤੀ ਆ, ਵੱਛੀ ਦਿੱਤੀ।
ਲਓ ਜੀ। ਅੱਛਾ ਆ, ਚਲੋ ਇਹਦੇ ਮਾਰਾ ਸਿਰ ਤੇ ਕਿ ਨਹੀਂ ਜੀ?
ਤੋਰਾ ਤੂਰਾ ਦੇਖੋ ਜੀ ਵੱਛੀ ਦਾ ਕਿੰਨਾ ਸੁਨੱਖਾ, ਕੁਆਲਿਟੀ ਪੂਰੀ ਇੱਕ ਨੰਬਰ ਜ਼ਬਰਦਸਤ ਕੁਆਲਿਟੀ।
ਹਾਂ ਨਹੀਂ ਠੀਕ ਜੀ। ਹਾਂ, ਬਹੁਤ ਸੋਹਣਾ ਲੇਵਾ ਜੀ।
ਚੱਲ ਚੱਲ।
ਥੋੜਾ ਘਾਬਰੇ ਤੋਂ ਪਤਾ ਨਹੀਂ ਗਾਂ ਇਹਦਾ ਹੁਣ ਗਾਂ ਜਾ ਕੇ ਵਿਚਾਰੇ ਇੱਕ ਵਾਰ ਟਿਕਾਣਾ ਹੋਣਾ ਕਿੱਥੇ ਜਾਂਦੀ ਹੈ ਕਿ ਨਹੀਂ ਜੀ?
ਹਾਂਜੀ, ਵੱਛੀ ਦੀ ਬਰੀਡ ਬਹੁਤ ਆਈ।
ਬਿਲਕੁਲ ਜੀ। ਆਜੋ ਵੀਰੇ, ਆਜੋ ਆਜੋ।
ਚੌਕ ਦੇ ਜਾਨੀ ਕਿ ਚੱਕੇ ਦੰਦ ਪੂਰੇ ਨਹੀਂ ਕੀਤੇ।
ਹਾਂ ਹਾਂ।
ਇਹਦਾ ਵੀ ਆਫਰ ਹੀ ਆਈ, ਕਿਰਾਇਆ ਆਪਾਂ 100 ਕਿਲੋਮੀਟਰ ਵੜ ਤੱਕ 50 ਦਾ ਦਵਾਂਗੇ ਜੀ।
ਇਹ ਵੀ ਆਫਰ ਹੈ 100 ਕਿਲੋਮੀਟਰ ਤੱਕ, ਬਸ ਜਾਣ ਦੋ, ਕੋਈ ਨਹੀਂ। ਹਾਂਜੀ ਬੋਲੋ।
ਯੈਸ ਨੋ ਹੀ 75,000 ਦੀ ਹੈ ਬਸ, 75,000 ਦੀ।
ਯੈਸ ਨੋ। ਹਾਂਜੀ, 75,000, 100 ਕਿਲੋਮੀਟਰ ਤੱਕ ਫ੍ਰੀ।
ਹਾਂਜੀ, ਫ੍ਰੀ ਜੀ ਬਸ।
ਚਲੋ ਛੋੜ ਕਰਦੇ ਆ ਮਾੜੇ ਮੋਟੇ ਨਾਲ।
ਚਲੋ ਇਸ ਕਰਾ ਕਰ ਦਾਂਗੇ, 1000 ਰੁਪਇਆ ਛੱਡ ਦਾਂਗੇ।
ਚਲੋ ਚਲ ਜਾਣ ਦੇ, ਜਾ ਠੀਕ ਹੈ, ਠੀਕ।
ਹੁਣ ਤਾਂ ਓਕੇ ਹੈ ਜੀ।
ਤੇ ਆਹ ਜੀ
ਇਹ ਐਰ ਸ਼ਹਿਰ ਆਈ, ਦੁੱਧ ਦੇ ਥੱਲੇ 15 ਲੀਟਰ ਆਪਣੇ ਕੋਲੇ ਤਿਆਰ, ਡੱਬੇ ਮਾਰ ਕੇ ਭਲਾਂ ਦੀ ਲੈ ਜੇ।
15 ਕਿਲੋ।
ਹਾਂਜੀ, ਆਪਾਂ ਜਿਹੜੀ ਗੱਲ ਕਹਿਤੀ ਉਹਦੇ ਤੇ ਮੰਨ ਕੇ ਚਲੋ ਕੋਈ 19 21 ਵੀ ਕੀ ਕਹਿਣਾ ਪਾਈਆ ਖੰਡ ਦਾ ਹੋ ਜਾਏ ਪੈਸੇ, ਦੁੱਧ ਉਨਾ ਹੀ ਹੋਊ।
ਬੱਚਾ ਕਿ ਬੱਚੀ? ਬੱਚਾ ਆ ਗਿਆ ਨਾ।
ਬੱਚੇ ਇਹ ਵੀ ਤੋਰ ਕੇ ਦਿਖਾ ਜੀ।
ਖੋਲੋ ਜੀ। ਅਜੇ ਨਾੜੂ ਨਹੀਂ ਮਿਲਦਾ ਨਾ।
ਹਾਂਜੀ, ਨਾੜੂਆਂ ਨਾਲ ਹੀ ਆ। ਹਜੇ ਦਿਨ ਇਹਨੂੰ ਪੰਜਵਾਂ ਹੋਇਆ।
ਠੀਕ ਆ, ਆ ਜਾਓ ਜੀ। ਲਓ ਜੀ।
ਐਰ ਸ਼ਹਿਰ ਮੰਨ ਕੇ ਚਲੋ HF ਤੇ ਜਰਸੀ ਦੀ ਕ੍ਰਾਸ ਚ ਆ ਜਾਂਦੀ ਆ।
ਹਾਂ ਵੇ ਕ੍ਰੋਸਿੰਗ ਆ ਗਿਆ ਨਾ।
ਹਾਂਜੀ, ਤੇ ਥਣ ਥੁਣ ਦੇਖੋ ਪੂਰਾ ਹੱਥੀ ਚਵਾਈ ਵਾਲਾ।
ਹਾਂ ਆ ਜਾਓ, ਵਾਹ। ਨਹੀਂ ਠੀਕ ਆ ਫਿਰ। ਲਓ ਜੀ।
ਦੁੱਧ ਇਸ ਟਾਈਮ 15 ਲੀਟਰ ਆਰਾਮ ਨਾਲ ਤਿਆਰ ਆ ਜੀ।
ਚਲੋ ਵੱਧ ਜੂਗੀ ਹਜੇ ਥੋੜਾ ਬਹੁਤਾ ਹੋਰ ਹਜੇ।
ਪੰਜਾਂ ਦਿਨਾਂ ਚ ਤੁਹਾਨੂੰ ਵੀ ਪਤਾ 15 ਲੀਟਰ ਗਾਂ ਦੇ ਦੂ ਤੇ 20 ਲੀਟਰ ਤੇ ਆਰਾਮ ਨਾਲ ਪਹੁੰਚਣਾ ਹੀ ਇਹਨੇ।
ਬਿਲਕੁਲ ਬਿਲਕੁਲ ਜੀ, ਹਾਂ ਹਾਂ, ਆਰਾਮ ਦਰ ਆਰਾਮ ਦਰ ਨਾਲ ਜੀ।
ਦੁੱਧ ਦੀ ਮੱਝ ਦੀ ਫੈਂਟ ਇਹਦੀ ਇੱਕੋ ਚੀਜ਼ ਮੱਝ ਦੇ ਬਰਾਬਰ ਦੁੱਧ ਪੈਂਦਾ ਇਹਦਾ।
ਬਸ ਜੀ, ਬਸ ਬਸ। ਆ ਜਾਓ ਜੀ।
ਚਵਾਈ ਕਰਾਂਗੇ ਬੜੀ ਚੰਗੀ।
ਇਹਦੀ ਫਿਰ ਕੀਮਤ?
ਕੀਮਤ ਯਸ ਨੂੰ 80,000 ਚੋਂ 1000 ਛੱਡ ਦਾਂਗੇ।
ਨਹੀਂ ਨਹੀਂ, ਹੋਰ ਕਰੋ।
ਹੋਰ ਤੁਸੀਂ ਦੱਸ ਦਿਓ ਜੀ ਬਸ। ਪਹੁੰਚ ਵੀ ਕਰਨੀ ਹੈ ਜੀ ਉਹ ਵੀ।
ਕੋਈ ਨਹੀਂ, ਫਿਰ ਪਹੁੰਚ ਤਾਂ ਫਿਰ ਇੱਕੋ ਹੀ ਗੱਲ ਦੱਸ ਦਿਓ ਬਸ, ਇੰਨੀ ਨਹੀਂ ਕਰਨੀ।
ਇੱਕੋ ਹੀ ਦੋ ਛੱਡ ਦਾਂਗੇ ਚਲੋ।
75 ਜਾਣ ਦੋ, ਲਾ ਐਂਡ ਵਾਲਾ ਪੀਸ ਜਾਣ ਦੋ। ਚਲੋ ਬਸ ਆ।
ਹੋ ਜਾਣੀ ਸਾਨੂੰ।
ਚਲੋ ਕੋਈ ਨਹੀਂ, ਜਾਣ ਦੋ, ਕੋਈ ਨੀ, ਚਲੋ ਕੋਈ ਨਹੀਂ, ਜਾਣ ਦੋ, ਕੋਈ ਨੀ। ਬਸ ਆਹੀ ਹੈ ਜੀ, ਆ ਤਾਂ ਨਹੀਂ ਗਿਆ।
ਗੱਲ ਹੋਰ ਆ ਜੀ, ਮੰਨ ਕੇ ਚਲੋ ਨਾ ਕਈ ਵਾਰੀ ਕੋਈ ਬੰਦਾ ਰਾਇ ਕਰਦਾ ਵੀ ਜੇ ਕਿਸੇ ਨਾਲ ਆਪਣੇ ਨਾਲ ਡੀਲ ਹੁੰਦੀ ਆ ਤੇ 20 ਕੁ ਮਿੰਟਾਂ ਤੱਕ ਆਪਦਾ ਮੰਨ ਕੇ ਚਲੋ ਪੈਸੇ ਵੀ ਗਾਂਹ ਕਰਦਾ ਕਰੋ, ਸਾਡੀ ਡਨ ਕਰਦਾ ਕਰੋ।
ਹਾਂ। ਬਿਲਕੁਲ। ਬਿਲਕੁਲ ਜੀ, ਬਿਲਕੁਲ।
ਅੱਗੇ ਮੇਰੇ ਨਾਲ ਹੋਈ ਹੈ ਵੀਡੀਓ ਤੇ ਬੰਦਿਆਂ ਨੇ ਪਹਿਲਾਂ ਤਾਂ ਮੈਨੂੰ ਫੋਨ ਲਾਈ ਗਏ।
ਹਾਂ ਹਾਂ।
ਦੋ ਦਿਨਾਂ ਮੈਨੂੰ ਵੇਟ ਕਰਨੀ ਪਈ, ਦੂਜੇ ਦਿਨ ਬੰਦੇ ਆ ਗਏ ਅੱਧੇ ਘੰਟਾ ਉਹਨਾਂ ਤੋਂ ਪਹਿਲਾਂ, ਬਾਅਦ ਚ ਮੈਨੂੰ ਫੋਨ ਲਾਈ ਜਾਂਦੇ ਬਈ ਅਸੀਂ ਪੈਸੇ ਪਾਉਂਦੇ ਆ। ਉਹ
ਗਲਤ, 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 ਗਲਤ। ਚਲੋ।
ਵੀ ਆਪਦੇ ਜੇ ਕਿਸੇ ਨੂੰ ਪਸ਼ੂ ਪਸੰਦ ਆ ਤਾਂ ਥਣਾਂ ਦੀ ਸਾਡੀ ਓਕੇ ਹੋਊ।
ਬਿਲਕੁਲ ਜੀ। ਹਾਂਜੀ ਹਾਂਜੀ।
ਬਾਕੀ ਆਪਦੇ ਸਾਈ ਪਾ ਦਿਆ ਕਰੋ ਜੀ।
ਬਸ ਜੀ, ਬਸ, ਬਸ। ਚਲੋ ਦੇਖੋ ਜੀ, ਆ ਪਸ਼ੂ ਸੇਲ ਆ, ਬਾਕੀ ਇੱਥੇ ਆਓ ਮੇਰਾ ਵੀਰ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਤੁਹਾਡਾ ਹੱਕ ਬਣਦਾ। ਸਹੀ ਹੈ ਕਿ ਨਹੀਂ ਵੀਰ ਜੀ? ਆਹ ਪੂਰੀ ਤਸੱਲੀ ਲੈ ਕੇ ਜਾ।
ਉਹ ਮੰਨ ਕੇ ਚਲੋ ਲੋਕਲ ਗਾਂਆਂ ਚਲੀਆਂ ਜਾਂਦੀਆਂ।
ਬਿਲਕੁਲ ਜੀ।
ਤੇ ਇਸ ਕਰਕੇ ਫਿਰ ਥੋੜੀ ਪ੍ਰੋਬਲਮ ਪੈ ਜਾਂਦੀ, ਕਿਉਂ ਗਾਹਕ ਆ ਜਾਂਦਾ, ਉਧਰੋਂ ਫੋਨ ਤੇ ਹੋ ਜਾਂਦੀ ਗੱਲਬਾਤ, ਉਧਰੋਂ ਘਰ ਦਾ ਗਾਹਕ ਆ ਜਾਂਦਾ।
ਬਿਲਕੁਲ।
ਉਸ ਕਰਕੇ ਪ੍ਰੋਬਲਮ ਹੋਈ, ਤਾਂ ਹੀ ਮੈਂ ਪਹਿਲਾਂ ਕਹਿਤਾ।
ਚਲੋ ਠੀਕ। ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ 6239607672।
ਪਿੰਡ?
ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ।
ਸਤਿ ਸ਼੍ਰੀ ਅਕਾਲ।